नहीं नहीं, उधर ही कर रहे हो, उधर ही कर रहे हो।
उधर ही, उधर ही। ये देखो सारे शॉर्ट्स, अरे ये देखो सारे शॉर्ट्स, उनके शॉर्ट्स बन रहे हैं। करे कैमरा उधर घुमाओ।
हमने हम थोड़ी मरवा रहे हैं यार, आप गुस्सा कर रहे हैं हमारे। नहीं नहीं नहीं।
ਚੰਡੀਗੜ੍ਹ ਦੇ ਵਿੱਚ ਯੂਥ ਕਾਂਗਰਸ ਦੇ ਵੱਲੋਂ ਭਾਜਪਾ ਦਾ ਵਿਰੋਧ ਕੀਤਾ ਜਾ ਰਿਹਾ। ਕਾਂਗਰਸ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਭਾਜਪਾ ਦੇ ਖਿਲਾਫ, ਯਾਨੀ ਕਿ ਕੇਂਦਰ ਸਰਕਾਰ ਦੇ ਖਿਲਾਫ ਕਾਂਗਰਸ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਵੱਡੀ ਗਿਣਤੀ ਦੇ ਵਿੱਚ ਜਿਹੜੇ ਕਾਂਗਰਸ ਦੇ ਆਗੂ ਨੇ, ਕਾਂਗਰਸ ਦੇ ਵਰਕਰ ਨੇ, ਉਹ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕਰ ਰਹੇ ਸੀ। ਭਾਜਪਾ ਦੇ ਦਫ਼ਤਰ ਅੱਗੇ ਉਹਨਾਂ ਨੇ ਪ੍ਰੋਟੈਸਟ ਕਰਨੀ ਸੀ, ਰੋਸ ਪ੍ਰਦਰਸ਼ਨ ਕਰਨਾ ਸੀ, ਪਰ ਇਸ ਤੋਂ ਪਹਿਲਾਂ ਹੀ ਚੰਡੀਗੜ੍ਹ ਪੁਲਿਸ ਨੇ ਉਹਨਾਂ ਦੇ ਉੱਤੇ ਪਾਣੀ ਦੀਆਂ ਬੁਛਾੜਾਂ ਮਾਰ ਦਿੱਤੀਆਂ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਚੰਡੀਗੜ੍ਹ ਪੁਲਿਸ ਹੈ, ਉਹ ਵੱਡੀ ਨਫਰੀ ਦੇ ਵਿੱਚ ਤਾਇਨਾਤ ਕੀਤੀ ਗਈ ਹੈ, ਜੋ ਕਿ ਪਾਣੀ ਦੀਆਂ ਬੁਛਾੜਾਂ ਮਾਰ ਕੇ ਕਾਂਗਰਸੀਆਂ ਨੂੰ ਰੋਕਦੀ ਹੋਈ ਨਜ਼ਰ ਆ ਰਹੀ ਹੈ। ਇਸ ਦੇ ਨਾਲ ਹੀ ਹਲਕਾ ਜਿਹਾ ਲਾਠੀ ਚਾਰਜ ਵੀ ਕੀਤਾ ਗਿਆ ਕਾਂਗਰਸੀਆਂ ਦੇ ਉੱਤੇ। ਜਦੋਂ ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ ਤਾਂ ਵਰਕਰ ਸੀ ਜਿਹੜੇ ਉਹ ਭੱਜਦੇ ਹੋਏ ਨਜ਼ਰ ਆਏ ਨੇ, ਜਿਸ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਇਹ ਤਸਵੀਰਾਂ ਤੁਹਾਨੂੰ ਚੰਡੀਗੜ੍ਹ ਤੋਂ ਦਿਖਾ ਰਹੇ ਹਾਂ, ਜਿੱਥੇ ਕਾਂਗਰਸ ਦੇ ਵੱਲੋਂ, ਯੂਥ ਕਾਂਗਰਸ ਦੇ ਵੱਲੋਂ ਵੱਖ-ਵੱਖ ਮੁੱਦਿਆਂ ਨੂੰ ਲੈ ਕੇ, ਬੇਰੁਜ਼ਗਾਰੀ ਦੇ ਮੁੱਦਿਆਂ ਨੂੰ ਲੈ ਕੇ ਔਰ ਖਾਸ ਕਰਕੇ ਹੁਣੇ ਰਿਪੀਟ ਔਰ ਖਾਸ ਕਰਕੇ ਜਿਹੜੇ ਯੂ ਐਸ ਏ ਤੋਂ ਨੌਜਵਾਨ ਡਿਪੋਰਟ ਕੀਤੇ ਗਏ ਨੇ, ਉਹਨਾਂ ਨੂੰ ਲੈ ਕੇ ਕੇਂਦਰ ਸਰਕਾਰ ਦੇ ਖਿਲਾਫ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਪਰ ਕਾਂਗਰਸੀ ਵਰਕਰਾਂ ਨੂੰ ਰੋਕਣ ਲਈ ਚੰਡੀਗੜ੍ਹ ਪੁਲਿਸ ਦੇ ਵੱਲੋਂ ਵੀ ਵੱਡੀ ਨਫਰੀ ਦੇ ਵਿੱਚ ਪੁਲਿਸ ਤਾਇਨਾਤ ਕੀਤੀ ਗਈ ਹੈ, ਜੋ ਕਿ ਪਾਣੀ ਦੀਆਂ ਬੁਛਾੜਾਂ ਮਾਰ ਕੇ ਉਹਨਾਂ ਨੂੰ ਰੋਕਦੀ ਹੋਈ ਨਜ਼ਰ ਆ ਰਹੀ ਹੈ।
ਅੱਜ ਦਾ ਪ੍ਰੋਟੈਸਟ ਜੀ, ਜੋ ਸਾਡੀ ਇੱਕ ਮੰਦਭਾਗੀ ਸਰਕਾਰ ਜੋ ਸੈਂਟਰ ਦੇ ਵਿੱਚ ਬੈਠੀ ਹੈ ਭਾਜਪਾ, ਜਿਨ੍ਹਾਂ ਦੇ ਇਸ ਟਾਈਮ ਪ੍ਰਧਾਨ ਮੰਤਰੀ ਜਿਹੜੇ ਆਪਣਾ ਆਪ ਨੂੰ ਮੁੱਖ ਸੇਵਾਦਾਰ ਕਹਿੰਦੇ ਸੀ ਪ- ਨਰਿੰਦਰ ਮੋਦੀ, ਉਹਨਾਂ ਦੇ ਅਗੇਂਸਟ ਹੈ। ਤੁਸੀਂ ਦੇਖਿਆ ਹੋਵੇਗਾ ਕਿ ਕਿੱਦਾਂ ਸਾਡੇ ਹਿੰਦੁਸਤਾਨ ਦੇ ਲੋਕਾਂ ਨੂੰ ਹੱਥਕੜੀਆਂ ਲਾ ਕੇ, ਪੈਰਾਂ 'ਚ ਬੇੜੀਆਂ ਪਾ ਕੇ, ਜਿੱਦਾਂ ਅੰਗਰੇਜ਼ ਕਾਲੇ ਪਾਣੀ ਨੂੰ ਤੋਰਦੇ ਸੀ, ਉੱਦਾਂ ਉਹਨਾਂ ਨੂੰ ਲੈ ਕੇ ਆਇਆ ਕਿ ਜਦੋਂ ਕਾਲੇ ਪਾਣੀ ਛੱਡਣ ਜਾਇਆ ਜਾ ਰਿਹਾ। ਔਰ ਬੜੀ ਬੇਸ਼ਰਮੀ ਦੇ ਨਾਲ ਭਾਰਤ ਦੀ ਸਰਕਾਰ ਨੇ ਉਹਨਾਂ ਨੂੰ ਪੰਜਾਬ ਦੀ ਜਿਹੜੀ ਸਭ ਤੋਂ ਪਵਿੱਤਰ ਧਰਤੀ ਮੰਨੀ ਜਾਂਦੀ ਹੈ, ਜਿੱਥੋਂ ਸਭ ਤੋਂ ਵੱਧ ਅੱਜ ਤੱਕ ਦੇ ਫਰੀਡਮ ਫਾਈਟਰਸ, ਸਭ ਤੋਂ ਵੱਧ ਸ਼ਹੀਦ ਜਿੱਥੇ ਅੱਜ ਤੱਕ ਪੈਦਾ ਹੋਏ, ਜਿਹਨੇ ਸ਼ਹਾਦਤ ਸਭ ਤੋਂ ਵੱਧ ਦਿੱਤੀ, ਉੱਥੇ ਦੇ ਬੇਟਿਆਂ ਨੂੰ, ਉੱਥੇ ਦੀ ਬੇਟਿਆਂ ਨੂੰ ਬੇਇੱਜ਼ਤ ਕਰਨ ਲਈ ਉਹਨਾਂ ਲੋਕਾਂ ਨੂੰ Punjab ਦੀ ਧਰਤੀ ਦੇ ਬੇੜੀਆਂ ਦੇ ਨਾਲ ਉਤਾਰਿਆ ਗਿਆ। ਅੱਜ ਵਾਕਾ ਯਾਦ ਆ ਗਿਆ ਕਿ ਸ਼ਾਇਦ ਦੁਬਾਰਾ ਜਲਿਆਂਵਾਲਾ ਬਾਗ ਕਿਤੇ ਕਰਨਾ ਚਾਹੁੰਦੇ ਸੀ ਜਾਂ ਦੁਬਾਰਾ ਕਿਤੇ ਵੱਡੇ ਘੱਲੂਘਾਰੇ, ਛੋਟੇ ਘੱਲੂਘਾਰੇ ਦੀ ਤਿਆਰੀ ਇਹ ਅਮਰੀਕਾ ਕਰ ਰਿਹਾ ਸੀ, ਦਾ ਸਾਥ ਜੋ ਹੈ ਉਹ ਨਰਿੰਦਰ ਮੋਦੀ ਸਰਕਾਰ ਉਹ ਦੇ ਰਹੀ ਸੀ। ਸੋ ਉਹ ਨਾਲ ਦੂਜੀ ਸਾਡਾ ਵੱਡਾ ਅੱਜ ਮੁੱਦਾ ਹੈਗਾ ਕਿ ਪਿਛਲੇ ਦਸ ਸਾਲ ਤੋਂ ਜੋ ਭਾਜਪਾ ਨੇ ਝੂਠ ਬੋਲ ਕੇ ਚੰਡੀਗੜ੍ਹ ਦੇ ਲੋਕਾਂ ਨਾਲ ਧੋਖਾ ਕੀਤਾ ਹੈ, ਚਾਹੇ ਉਹ ਮਾਲਿਕਾਨਾ ਹੱਕ ਨੂੰ ਲੈ ਕਰਕੇ ਹੋਵੇ, ਚਾਹੇ ਉਹ ਮੈਟਰੋ ਨੂੰ ਲੈ ਕਰਕੇ ਹੋਵੇ, ਚਾਹੇ ਉਹ ਲਾਲ ਡੋਰੇ ਨੂੰ ਲੈ ਕਰਕੇ ਹੋਵੇ, ਲਗਾਤਾਰ ਭਾਜਪਾ ਝੂਠ ਬੋਲਦੀ ਰਹੀ ਕਿ ਅਸੀਂ ਮੈਟਰੋ ਦੀ ਤਿਆਰੀ ਕਰ ਰਹੇ ਹਾਂ। ਮਨੀਸ਼ ਤਿਵਾੜੀ ਜੀ ਜੋ ਹੁਣ ਚੰਡੀਗੜ੍ਹ ਤੋਂ ਸਾਂਸਦ ਚੁਣੇ ਗਏ, ਜਦ ਉਹਨਾਂ ਨੇ ਸਦਨ ਦੇ ਵਿੱਚ ਸਵਾਲ ਰੱਖਿਆ ਕਿ ਕੀ ਆਪਾਂ ਮੈਟਰੋ ਚਲਾ ਰਹੇ ਹਾਂ, ਤਾਂ ਨਿਤਿਆਨੰਦ ਜੋ ਉਹਨਾਂ ਦੇ ਸਟੇਟ ਹੋਮ ਮਿਨਿਸਟਰ, ਉਹਨਾਂ ਨੇ ਕਿਹਾ ਵੀ ਨਹੀਂ, ਸਾਡੇ ਕੋਲ ਤਾਂ ਅੱਜ ਤੱਕ ਕੋਈ ਪ੍ਰਪੋਜ਼ਲ ਆਇਆ ਹੀ ਨਹੀਂ ਪਿਛਲੇ ਦਸ ਸਾਲ ਦੇ ਅੰਦਰ। ਉਸ ਤੋਂ ਬਾਅਦ ਫੇਰ ਸਵਾਲ ਰੱਖਿਆ ਗਿਆ ਕਿ ਕੀ ਤੁਸੀਂ ਲਾਲ ਡੋਰਾ ਚੰਡੀਗੜ੍ਹ ਦੇ ਵਿੱਚ ਵਧਾ ਰਹੇ ਹੋ, ਤਾਂ ਫੇਰ ਨਿਤਿਆਨੰਦ ਰਾਏ ਨੇ ਜਵਾਬ ਦਿੱਤਾ ਕਿ ਸਾਡਾ ਇਹੋ ਜਿਹਾ ਕੋਈ ਪ੍ਰਪੋਜ਼ਲ ਹੈ ਹੀ ਨਹੀਂ। ਤੇ ਹੁਣ ਤਾਜ਼ਾ ਤਾਜ਼ਾ ਜਦ ਨਿਤਿਆਨੰਦ ਰਾਏ ਦੁਬਾਰਾ ਇੱਕ ਸਵਾਲ ਮਨੀਸ਼ ਤਿਵਾੜੀ ਦੁਆਰਾ ਰੱਖਿਆ ਗਿਆ ਕਿ ਆਪਾਂ ਮਾਲਿਕਾਨਾ ਹੱਕ ਲੋਕਾਂ ਨੂੰ ਦੇ ਰਹੇ ਹਾਂ, ਤਾਂ ਫਿਰ ਜਵਾਬ ਜੋ ਸਟੇਟ ਹੋਮ ਮਿਨਿਸਟਰ ਆਂਦਾ ਹੈ ਕਿ ਨਹੀਂ ਜੀ, ਇਹ ਮਾਲਿਕਾਨਾ ਹੱਕ ਅਸੀਂ ਦੇਣਾ ਹੀ ਨਹੀਂ, ਕਦੀ ਦੇਣ ਦੀ ਕਦੀ ਅਸੀਂ ਸੋਚੀ ਵੀ ਨਹੀਂ। ਜਦ ਕਿ ਕਾਂਗਰਸ ਨੇ ਜਦ ਰੀਹੈਬਿਲਿਟੇਸ਼ਨ ਕਲੋਨੀਆਂ ਬਣਾਈਆਂ ਸੀ ਤੇ ਉਹ ਰੱਖਿਆ ਗਿਆ ਸੀ ਕਿ ਵੀਹ ਸਾਲ ਬਾਅਦ ਤੁਸੀਂ ਇਹਨੂੰ ਮੁੜ ਕੇ ਵੇਚ ਸਕਦੇ ਹੋ।
ਕੱਲ੍ਹ ਦਿੱਲੀ ਦੇ ਵਿੱਚ ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਨੇ ਵੱਡੀ ਜਿੱਤ ਜਿਹੜੀ ਹੈ ਹਾਸਲ ਕੀਤੀ ਹੈ, ਨਾਲ ਹੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਦਾ ਵੀ ਇੱਕ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਕਾਂਗਰਸ ਪਾਰਟੀ ਜਿਸ ਪਾਰਟੀ ਦੇ ਨਾਲ ਵੀ ਮਿਲ ਜਾਂਦੀ ਹੈ, ਉਹਦਾ ਬੇੜਾ ਗਰਕ ਕਰ ਦਿੰਦੀ ਹੈ।
ਮੈਨੂੰ ਲੱਗਦਾ ਮੋਦੀ ਸਾਹਿਬ ਨੂੰ ਪਤਾ ਨਹੀਂ ਕਿ ਜਦੋਂ ਸਾਡਾ ਦੇਸ਼ ਦੀ ਆਜ਼ਾਦ ਆਜ਼ਾਦ ਹੋਇਆ ਤੇ ਪਹਿਲੀ ਸਰਕਾਰ ਬਣੀ, ਸ਼ਾਮਾ ਪ੍ਰਸਾਦ ਮੁਖਰਜੀ ਕਾਂਗਰਸ ਦੇ ਵਿੱਚ ਆ ਕਰਕੇ ਮੰਤਰੀ ਬਣੇ ਸੀ, ਜਦ ਪਹਿਲੀ ਨਿਰਵਾਚਨ ਨਹੀਂ ਸੀ ਹੋਇਆ ਤੇ ਪਹਿਲੀ ਸਰਕਾਰ ਬਣੀ ਸੀ। ਮੋਦੀ ਨੂੰ ਪਹਿਲੇ ਚਾਹੀਦਾ ਕਿ ਆਪਣੀ ਥੋੜਾ ਜਿਹਾ ਜਿਹੜਾ ਹਿਸਟਰੀ ਹੈ ਉਹਨੂੰ ਦਰੁਸਤ ਕਰ।
ਤੇ ਦਿੱਲੀ ਦੀ ਕਿਸ ਤਰ੍ਹਾਂ ਦੇਖਦੇ ਹੋ ਇਸ ਸਰਕਾਰ ਬਣੀ ਹੈ?
ਦੇਖੋ ਜੀ, ਹਰ ਸਟੇਟ ਦੀ ਅਲੱਗ ਥਿਉਰੀ ਹੁੰਦੀ ਹੈ, ਹਰ ਸਟੇਟ ਦੇ ਵੋਟਾਂ ਦੀ ਜਿਹੜੀ ਗਿਣਤੀ ਹੁੰਦੀ ਹੈ, ਵੋਟਾਂ ਪੈਣ ਦਾ ਜਿਹੜਾ ਤਰੀਕਾ ਹੁੰਦਾ, ਲੋਕਾਂ ਦੇ ਜਿਹੜੇ ਮੁੱਦਿਆਂ ਦਾ ਅਲੱਗ-ਅਲੱਗ ਹੁੰਦੇ ਆ। ਉੱਥੇ ਦੇ ਲੋਕਾਂ ਨੂੰ ਸ਼ਾਇਦ ਉੱਥੇ ਦੇ ਮੁੱਦੇ ਅੱਛੇ ਲੱਗੇ, ਉਹਨਾਂ ਉਸ ਉੱਤੇ ਵੋਟ ਕੀਤੀ ਹੈ। ਚੰਡੀਗੜ੍ਹ ਦੇ ਲੋਕਾਂ ਨੂੰ ਕਾਂਗਰਸ ਦੇ ਮੁੱਦੇ ਅੱਛੇ ਲੱਗੇ, ਉਹਨਾਂ ਨੇ ਮਨੀਸ਼ ਤਿਵਾੜੀ ਨੂੰ ਵੋਟ ਕਰਕੇ ਅੱਗੇ ਲੈ ਕਰਕੇ ਆਏ ਆ। ਦਸ ਸਾਲ ਅਸੀਂ ਲਗਾਤਾਰ ਦੋ ਹਜ਼ਾਰ ਚਾਰ ਤੋਂ ਚੌਦਾਂ ਤੱਕ ਇਸ ਦੇਸ਼ ਦੀ ਸੇਵਾ ਕੀਤੀ ਹੈ। ਸਾਡਾ ਸਰਦਾਰ ਮਨਮੋਹਨ ਸਿੰਘ ਦੇ ਟਾਈਮ ਜੋ ਦੇਸ਼ ਚੱਲਿਆ ਤੇ ਅੱਜ ਜੋ ਮੰਦਭਾਗਾ ਦੇਸ਼ ਚੱਲ ਰਿਹਾ, ਜਿਹਦੀ ਗਰੋਥ ਰੇਟ ਕਿੱਦਾਂ ਡਿੱਗੀ ਵੀ ਹੈ। ਮੋਦੀ ਸਾਹਿਬ ਕਹਿੰਦੇ ਸੀ ਰੁਪਈਆ ਡਿੱਗਦਾ ਦੇਸ਼ ਦੀ ਸਾਖ ਡਿੱਗਦੀ ਹੈ, ਰੁਪਈਆ ਡਿੱਗਿਆ ਨਹੀਂ, ਰੁਪਈਆ ਤਾਂ ਕਬਰ 'ਚ ਚਲਾ ਗਿਆ। ਜਿਹੜੀ ਕਬਰਾਂ ਨੂੰ ਲੈ ਕਰਕੇ ਰੌਲਾ ਪਾਉਂਦੇ ਆ, ਰੁਪਈਆ ਕਬਰ 'ਚ ਚਲਾ ਗਿਆ ਤੇ ਸੋਨਾ ਇਸ ਰੇਟ ਤੇ ਚਲਾ ਗਿਆ ਕਿ ਆਮ ਆਦਮੀ ਦੇ ਹੱਥੋਂ ਬਾਹਰ ਹੋ ਚੁੱਕਾ।
ਪ੍ਰੋਟੈਸਟ ਹੈ ਉਹ ਚੰਡੀਗੜ੍ਹ ਦੀ ਯੂਥ ਕਾਂਗਰਸ ਵੱਲੋਂ ਰੱਖਿਆ ਗਿਆ ਇੱਥੇ, ਔਰ ਇਹਨਾਂ ਦੇ ਨੈਸ਼ਨਲ ਪ੍ਰੈਜ਼ੀਡੈਂਟ ਜਿਹੜੇ ਆ ਉਦੇ ਬਾਨੂ ਚਿਬ ਜੀ, ਉਹ ਆ ਰਹੇ ਨੇ, ਔਰ ਬਾਕੀ ਸਾਰੀ ਟੀਮ ਇੱਥੋਂ ਇਕੱਠੇ ਹੋ ਕੇ ਜਿਹੜੇ ਮੁੱਖ ਤੌਰ ਤੇ ਤਿੰਨ ਚਾਰ ਮੁੱਦੇ ਨੇ। ਪਹਿਲਾ ਮੁੱਦਾ ਤਾਂ ਹੈ ਬੇਰੋਜ਼ਗਾਰੀ ਦਾ, ਦੂਸਰਾ ਮੁੱਦਾ ਹੈ ਜਿਹੜਾ ਕਾਲੋਨੀਜ਼ ਦੇ ਵਿੱਚ ਮਾਲਿਕਾਨਾ ਹੱਕ ਦਾ ਡਿਨਾਇਲ ਬੀਜੇਪੀ ਨੇ ਕੀਤਾ ਪ੍ਰੋਮਿਸ ਕਰਨ ਤੋਂ ਬਾਅਦ, ਤੀਸਰਾ ਮਹਿੰਗਾਈ ਦਾ, ਔਰ ਚੌਥਾ ਜਿਹੜਾ ਹੁਣੇ ਆਪਣੇ ਯੂਥ ਜਿਹੜਾ ਅਮਰੀਕਾ ਤੋਂ ਆਇਆ, ਜਿਨ੍ਹਾਂ ਨੂੰ ਹੱਥਕੜੀਆਂ ਬੰਨ੍ਹ ਕੇ ਇੱਥੇ ਲੈ ਕੇ ਆਇਆ ਗਿਆ। ਇਸ ਕਰਕੇ ਉਹ ਸਾਰੇ ਸਾਥੀ ਜਿਹੜੇ ਆ ਪ੍ਰੋਟੈਸਟ ਕਰਨ ਵਾਸਤੇ ਅੱਜ ਇੱਥੇ ਯੂਥ ਕਾਂਗਰਸ ਦੇ ਇਕੱਠੇ ਹੋਏ ਨੇ ਔਰ ਵੱਡੀ ਸੰਖਿਆ ਦੇ ਵਿੱਚ ਇੱਥੋਂ ਜਿਹੜੇ ਆ ਬੀਜੇਪੀ ਦੇ ਦਫ਼ਤਰ ਵੱਲ ਜਾਣਗੇ।
ਬੀਜੇਪੀ ਵੱਲ ਮੋਰਚਾ ਕੀਤਾ ਜਾਏਗਾ?
ਹਾਂ, ਬਿਲਕੁਲ ਬੀਜੇਪੀ ਦੀ, ਕਿਉਂਕਿ ਸੈਂਟਰਲ ਗਵਰਨਮੈਂਟ ਬੀਜੇਪੀ ਦੀ, ਇਸ ਕਰਕੇ ਬੀਜੇਪੀ ਦੇ ਦਫ਼ਤਰ ਵੱਲ ਜਾਣਗੇ ਔਰ ਪੂਰੇ ਜ਼ੋਰਦਾਰ ਢੰਗ ਨਾਲ ਪ੍ਰੋਟੈਸਟ ਕੀਤਾ ਜਾਏਗਾ।
ਦਿੱਲੀ ਦੇ ਵਿੱਚ ਵੀ ਆਪਣਾ ਜਿਹੜਾ ਸੰਤਾਲੀ ਅਠਤਾਲੀ ਸੀਟਾਂ ਆ ਗਈਆਂ, ਕਿਸ ਤਰ੍ਹਾਂ ਦੇਖਦੇ ਹੋ ਬੀਜੇਪੀ?
ਦੇਖੋ, ਦਿੱਲੀ ਦੇ ਵਿੱਚ ਬੀਜੇਪੀ ਔਰ ਆਮ ਆਦਮੀ ਪਾਰਟੀ ਮੇਜਰ ਫੋਰਸਸ ਸੀ। ਅਸੀਂ ਤਾਂ ਆਪਣਾ ਜਿਹੜਾ ਲੋਸਟ ਗਰਾਊਂਡ ਹੈ, ਉੱਥੇ ਰਿਕਵਰ ਕਰ ਰਹੇ ਹਾਂ ਔਰ ਕਾਂਗਰਸ ਪਾਰਟੀ ਨੇ ਆਪਣਾ ਵੋਟ ਸ਼ੇਅਰ ਲਗਭਗ ਦੁੱਗਣਾ ਕੀਤਾ ਉੱਥੇ। ਔਰ ਤੁਸੀਂ ਅਗਲਾ ਇਲੈਕਸ਼ਨ ਦੇਖੋਗੇ, ਜਦ ਵੀ ਅਗਲਾ ਇਲੈਕਸ਼ਨ ਆਏਗਾ ਦੋ ਹਜ਼ਾਰ ਤੀਹ ਦਾ, ਤਾਂ ਉਹਦੇ ਵਿੱਚ ਕਾਂਗਰਸ ਉੱਥੇ ਸਰਕਾਰ ਬਣਾਏਗੀ।